ਪੰਜਾਬ ਦੇ ਵਿੱਚ ਚੰਗਾ ਕੰਟੈਂਟ ਬਣਾਉਣਾ ਤਾਂ ਅਲੱਗ ਗੱਲ ਹੈ, ਚੰਗਾ ਕੰਟੈਂਟ ਬਣਾਉਣ ਦੇ ਨਾਲ ਨਾਲ ਹਜ਼ਾਰਾਂ ਜ਼ਿੰਦਗੀਆਂ ਨੂੰ ਬਚਾਉਣਾ ਅਤੇ ਉਹਨਾਂ ਦੇ ਕੰਮ ਆਉਣਾ, ਇਹ ਤੁਸੀਂ ਮੇਰੀ ਫੇਸਬੁੱਕ 'ਤੇ ਆਮ ਹੀ ਦੇਖਿਆ। ਮੇਰੀ ਫੇਸਬੁੱਕ 'ਤੇ ਤੁਸੀਂ ਬ੍ਰੇਨ ਟਿਊਮਰ ਦੇ ਬਹੁਤ ਜ਼ਿਆਦਾ ਆਪਰੇਸ਼ਨ ਦੇਖਦੇ ਹੋ, ਜਿਹਦੇ ਵਿੱਚ ਦਰਜਨਾਂ ਡਾਕਟਰਾਂ ਦੀ ਸ਼ਮੂਲੀਅਤ ਹੁੰਦੀ ਹੈ ਅਤੇ ਤਕਰੀਬਨ ਤਕਰੀਬਨ ਹਜ਼ਾਰ ਸਾਡੇ ਵਰਕਰ ਨੇ ਜਿਹੜੇ ਪੰਜਾਬ ਦੇ ਵਿੱਚੋਂ ਉਹ ਲੱਗਦੇ ਨੇ ਇੱਕ ਇੱਕ ਆਪਰੇਸ਼ਨ 'ਤੇ, ਤਰਨ ਤਾਰਨ, ਗੁਰਦਾਸਪੁਰ ਤੋਂ ਲੈ ਕੇ ਅੰਮ੍ਰਿਤਸਰ ਤੱਕ। ਇੱਕ ਪੇਸ਼ੈਂਟ ਤਾਂ ਸਾਡਾ ਹੁਣ ਇਸ ਟਾਈਮ ਕੈਨੇਡਾ ਪਿਆ ਆਪਰੇਸ਼ਨ ਕਰ ਕਰਵਾ ਕੇ ਤਲਵਾੜੇ ਦਾ, ਦੁਬਾਰਾ 'ਤੇ ਫੇਰ ਆਉਣਾ। ਇੰਨਾ ਕੰਮ ਕਰਨ ਉਪਰੰਤ ਅਸੀਂ ਕਿੰਨਾ ਕੁ ਪ੍ਰਮੋਟ ਕਰਦੇ ਹਾਂ ਚੰਗੇ ਕੰਟੈਂਟ ਨੂੰ, ਚੰਗੇ ਕੰਮਾਂ ਨੂੰ ਜਾਂ ਕਿਸੇ ਚੰਗੀ ਵੀਡੀਓ ਨੂੰ? ਮੇਰੇ ਕਹਿਣ 'ਤੇ, ਜ਼ੋਰ ਪਾਉਣ 'ਤੇ ਢਾਈ ਸੌ ਤੋਂ ਛੇ ਸੌ ਤੱਕ ਪਹੁੰਚਿਆ ਸ਼ੇਅਰ ਕੁਆਲਿਟੀ, ਉਹ ਵੀ ਚਾਰ ਦਿਨ ਲਈ। ਕਿਉਂ ਪਹੁੰਚੀ? ਕਿਉਂਕਿ ਮੈਂ ਜ਼ੋਰ ਦੇ ਕੇ ਕਿਹਾ ਸਾਰਿਆਂ ਨੂੰ ਵੀ ਭਰਾਵੋ, ਹੁਣ ਜ਼ਿਆਦਾ ਦੇਰ ਕੰਮ ਨਹੀਂ ਕਰ ਸਕਦੇ, ਕਿਉਂਕਿ ਤਿੰਨ ਕਰੋੜ ਦੀ ਜਨਤਾ ਤੱਕ ਇਹ ਪਹੁੰਚਾਉਣਾ ਵੀ ਪੀਜੀਆਈ ਬ੍ਰੇਨ ਆਪਰੇਸ਼ਨ ਅਸੀਂ ਕਰਵਾ ਸਕਦੇ ਹਾਂ, ਹਾਰਟ ਸਟੰਟ, ਗੋਡੇ ਬਦਲੀ ਅਸੀਂ ਖੜ੍ਹ ਸਕਦੇ ਹਾਂ ਆ ਕੇ, ਤੁਸੀਂ ਆਓ ਪੰਜਾਬ 'ਚੋਂ। ਪਰ ਲੇਕਿਨ ਅਸੀਂ ਸਾਰੀ ਦਿਹਾੜੀ ਧੂਤੇ, ਭਾਨੇ, ਭਗੌੜੇ, ਫਲਾਣੇ ਢਿਮਕੇ, ਲੱਚਰ ਬਲੌਗਰ, ਕੀਰਤ, ਪਤਾ ਨਹੀਂ ਕੀ ਕੀ। ਅਸੀਂ ਆਹ ਗਾਉਣ ਵਾਲੀ ਦੇਖ ਲਓ ਤੁਸੀਂ, ਇੰਗਲੈਂਡ ਰਹਿੰਦੀ ਹੈ। ਮੈਂ ਕਹਿਣਾ ਲੱਚਰਤਾ ਦੀ ਪਰਿਭਾਸ਼ਾ ਹੀ ਨਹੀਂ ਕੋਈ ਇਹ ਬੀਬੀ ਦੇ ਤਾਂ, ਇਹ ਤਾਂ ਅੱਗ ਦੇ ਉੱਪਰ ਦੀ ਨਚਾਉਂਦੀ ਹੈ ਲੋਕਾਂ ਨੂੰ। ਫਿਰ ਸਭ ਨਾਲੋਂ ਵੱਡੀ ਗੱਲ ਇਹ ਹੈ ਵੀ ਅਸੀਂ ਕੰਮ ਕਰਦੇ ਕਰਦੇ ਅੰਦਰੋਂ ਪੈਨਿਕ ਹੋਈ ਜਾਂਦੇ ਹਾਂ। ਮੇਰੀ ਟੀਮ ਸਾਰੀ ਜਿਹੜੀ ਨੰਬਰ ਵੰਡਦੀ ਆ ਲੋਕਾਂ ਨੂੰ ਪੰਜਾਬ ਭਰ ਦੇ ਵਿੱਚ, ਉਹ ਮੈਨੂੰ ਫੋਨ ਕਰਦੀ ਹੈ, ਸਤੀਸ਼ ਜੀ ਇਹਦਾ ਕੰਮ ਕਰਾ ਦਿਓ, ਸਤੀਸ਼ ਜੀ ਇਹਦਾ ਕੰਮ ਕਰਾ ਦਿਓ। ਅਸੀਂ ਸਾਰਾ ਸਾਲ ਚੰਡੀਗੜ੍ਹ ਆਫਿਸਾਂ ਦੇ ਧੱਕੇ ਖਾਂਦੇ, ਡਾਕਟਰਾਂ ਦੇ ਧੱਕੇ ਖਾਂਦੇ, ਇਹ ਸੋਚਦੇ ਹਾਂ ਵੀ ਸਾਡੀ ਵੀਡੀਓ ਵੱਧ ਤੋਂ ਵੱਧ ਲੋਕਾਂ ਕੋਲੇ ਪਹੁੰਚੇ, ਪਰ ਸਾਡੀ ਵੀਡੀਓ ਸਕਰੋਲ ਹੋ ਜਾਂਦੀ ਹੈ। ਸਕਰੋਲ ਕਰਨ ਵਾਲੇ ਬੰਦੇ ਵੀ ਅਸੀਂ ਖੁਦ ਹੁੰਦੇ ਹਾਂ। ਉਮੇਰ ਉਹਨਾਂ ਨੂੰ ਦੇਖ ਲਓ, ਇਹਨਾਂ ਦੀ ਵੀਡੀਓ ਕਦੇ ਸਕਰੋਲ ਨਹੀਂ ਹੁੰਦੀ। ਇੱਕ ਆ ਬੀਬਾ ਨੱਚਦੀ ਹੈ ਇੰਗਲੈਂਡ ਵਾਲੀ ਨਾਲ, ਨਾਲ ਇਹ ਪਾਕਿਸਤਾਨੀ ਗਾਇਕ ਹੈ। ਸਾਡੇ ਵਾਲੀ ਵੀਡੀਓ ਸਕਰੋਲ ਕਰਕੇ ਫਿਰ ਜਦੋਂ ਉਸ ਬੰਦੇ ਨੂੰ ਲੋੜ ਪੈਂਦੀ ਹੈ, ਉਸ ਦਿਨ ਦੁਬਾਰ 'ਤੇ ਫੇਰ ਲੱਭ ਲੈਂਦਾ ਉਹ, ਸਤੀਸ਼ ਜੀ ਆਹ ਸਾਡੇ ਇੱਕ ਪੇਸ਼ੈਂਟ ਹੈ ਜੀ, ਮੇਰੀ ਭੂਆ ਦੇ ਬ੍ਰੇਨ ਟਿਊਮਰ ਹੋ ਗਿਆ, ਮੇਰੀ ਭੂਆ ਮਾਮੇ ਦੇ ਸਟੰਟ ਪੈਣਾ। ਉਸ ਦਿਨ ਉਹ ਤਿੰਨ ਦਿਨ ਸਾਡੇ ਨਾਲ ਇਸ ਤਰ੍ਹਾਂ ਨਾਲ ਰਹਿੰਦਾ ਵੀ ਸਾਡੀ ਟੀਮ ਨੂੰ ਤਾਂ ਬਹੁਤ ਤਰੀਕੇ ਨਾਲ ਪ੍ਰਮੋਟ ਕਰਦਾ ਉਹ। ਉਹ ਕਹਿੰਦਾ ਵੀ ਬਸ ਸਤੀਸ਼ ਜੀ, ਹੁਣ ਤੁਸੀਂ ਸਾਡੇ ਕੰਮ ਆ ਗਏ, ਬਸ ਹੁਣ ਤਾਂ ਬਸ ਤੁਹਾਡੇ ਹੀ ਆ ਮੈਂ। ਪਰ ਤਕਰੀਬਨ ਤਕਰੀਬਨ ਮੈਂ ਇਸ ਸਾਲ ਦੇ ਵਿੱਚ ਇੱਕ ਹਜ਼ਾਰ ਬ੍ਰੇਨ ਟਿਊਮਰ ਦਾ ਆਪਰੇਸ਼ਨ ਕਰਾਇਆ। ਜਦੋਂ ਮੈਂ ਉਹਨਾਂ ਦੀਆਂ ਆਈਡੀਆਂ ਚੈੱਕ ਕੀਤੀਆਂ, ਉਹਦੇ ਵਿੱਚੋਂ ਤਿੰਨ ਆਈਡੀਆਂ 'ਤੇ ਮੈਨੂੰ ਸ਼ੇਅਰ ਕੀਤਾ ਵਿਆ, ਸਾਡੀ ਟੀਮ ਦੇ ਕੰਮਾਂ ਨੂੰ ਸ਼ੇਅਰ ਕੀਤਾ ਵਿਆ ਮਿਲਿਆ। ਬਾਕੀ ਸਾਰਿਆਂ ਤੇ ਆਹ ਛੋਟੀਆਂ ਛੋਟੀਆਂ ਬੱਚੀਆਂ ਨੂੰ ਨੱਚਣਾ ਸਿਖਾਉਂਦੀਆਂ ਨੇ ਸਾਡੀਆਂ ਭੈਣਾਂ, ਮੇਰੀਆਂ ਧੀਆਂ। ਇਹਨਾਂ ਨੂੰ ਪੜ੍ਹਾਈ ਨਹੀਂ ਸਿਖਾਉਣੀ, ਪੜ੍ਹਾਈ ਵਾਲੀ ਵਰਦੀ ਦੇ ਵਿੱਚ ਆਹ ਦੇਖੋ, ਵਰਦੀ ਦੇ ਵਿੱਚ ਨੱਚ ਰਹੀ ਹੈ, ਗਲੇ 'ਚ ਕਾਰਡ ਪਾਇਆ ਹੋਇਆ। ਕੀ ਇਹ ਸਾਡਾ ਭਵਿੱਖ ਹੈ ਪੰਜਾਬ ਦਾ? ਕੀ ਪੰਜਾਬ ਦੇ ਭਵਿੱਖ ਦੇ ਵਿੱਚ ਹੁਣ ਸਾਨੂੰ ਧੂਤੇ ਹੋਣੀ ਸਿਖਾਉਣਗੇ? ਇਹ ਗਿੱਪੀ ਗਰੇਵਾਲ ਵਰਗੇ ਹੁਣ ਸਾਡੇ ਲੱਚਰ ਲੋਕਾਂ ਨੂੰ ਲਿਜਾ ਕੇ ਪ੍ਰਮੋਟ ਕਰਕੇ ਉਹਨਾਂ ਨੂੰ ਸਾਡੇ ਹੀਰੋ ਬਣਾਉਣਗੇ? ਸਾਡੇ ਪੰਜਾਬ ਦੇ ਹੀਰੋ ਤਾਂ ਹੁੰਦੇ ਸੀ ਬਹੁਤ ਚੰਗੇ ਕੰਮ ਕਰਨ ਵਾਲੇ, ਭਗਤ ਪੂਰਨ ਸਿੰਘ ਜੀ ਵਰਗੇ, ਮਨੁੱਖਤਾ ਦੀ ਸੇਵਾ ਵਰਗੇ, ਜਿਹੜੇ ਜਿਹਨੂੰ ਪ੍ਰਮੋਟ ਤਾਂ ਕਰਦੇ ਹਾਂ ਅਸੀਂ, ਪਰ ਲੇਕਿਨ ਕੁਛ ਹੱਦ ਤੱਕ ਸਾਡਾ ਸੱਭਿਆਚਾਰ ਹੈ ਉਹ ਗੰਦਲਾ ਹੋ ਚੁੱਕਿਆ ਹੈ। ਦੋ ਹਜ਼ਾਰ ਤੇਰ੍ਹਾਂ ਤੋਂ ਫੇਸਬੁੱਕ 'ਤੇ ਸਾਡੀ ਟੀਮ ਦੇ ਕੰਮ ਪੈਂਦੇ ਨੇ, ਸਾਡਾ ਪੰਜਾਹ ਹਜ਼ਾਰ ਫੋਲੋਵਰ ਹੈ, ਪਰ ਬੰਦਾ ਬਾਰਾਂ ਲੱਖ ਸਾਡਾ ਫੋਨ ਲਈ ਫਿਰਦਾ। ਤਿੰਨ ਵਾਰੀ ਤਾਂ ਸਾਡੀ ਟੀਮ ਦਾ ਫੋਨ ਚੇਂਜ ਕੀਤਾ। ਕਿਉਂ ਚੇਂਜ ਕੀਤਾ? ਕਿਉਂਕਿ ਉਹ ਹੈਂਗ ਹੋਣ ਲੱਗ ਗਿਆ। ਜਦ ਇੰਨੇ ਜ਼ਿਆਦਾ ਤਾਦਾਦ 'ਚ ਸਾਡੀ ਟੀਮ ਦਾ ਇੱਕੇ ਨੰਬਰ ਹੈ ਜੋ ਮੇਰੇ ਕੋਲ ਹੈ, ਉਹ ਅਸੀਂ ਫੀਡ ਕਰਾਂਗੇ, ਫੀਡ ਕਰਕੇ ਉਹਨੂੰ ਫਰਿੱਜ 'ਚ ਲਾ ਕੇ ਰੱਖ ਲੈਣਾ ਅਤੇ ਦੇਖਣੇ ਆ ਨੇ ਕਾਲਾ ਆ ਗੋਰੀ ਬੀਬੀ ਵੈਸਟ ਟਾਵਰ। ਪਰ ਸਾਡੇ ਵਾਲਾ ਫੋਨ ਨੰਬਰ ਹੈ ਜਿਹੜਾ, ਉਹ ਸਾਰਿਆਂ ਨੂੰ ਦੇਣਾ ਵੀ ਅੱਗੇ ਵੀ ਤੁਸੀਂ ਆਹ ਚੱਕੋ ਫੋਨ ਨੰਬਰ, ਕਦੇ ਲੋੜ ਪੈ ਗਈ। ਰਾਤ ਨੂੰ ਇੱਕ ਵਜੇ ਤੱਕ ਫੋਨ ਵੱਜਦੇ ਨੇ। ਹੁਣ ਤੁਹਾਨੂੰ ਕੱਲ੍ਹ ਦੀ ਗੱਲ ਦੱਸਦਾ, ਕੱਲ੍ਹ ਮੈਂ ਸੱਤ ਮਰੀਜ਼ ਸਿਰ ਦੀ ਸੱਟ ਵਾਲੇ ਪੂਰੇ ਪੰਜਾਬ 'ਚੋਂ ਚੰਡੀਗੜ੍ਹ ਭੇਜੇ, ਜਿਨ੍ਹਾਂ ਦੇ ਵਿੱਚੋਂ ਚਾਰ ਦਾ ਆਪਰੇਸ਼ਨ ਹੋ ਗਿਆ, ਤਿੰਨ ਪੇਸ਼ੈਂਟ ਕੋਮਾ 'ਚ ਨੇ। ਪਰ ਉਹਨਾਂ ਦੇ ਵਾਰਸ ਸੀ ਜਿਹੜੇ, ਉਹ ਸਿਰਫ ਦੋ ਬੰਦਿਆਂ ਦੇ ਆਏ ਨੇ, ਬਾਕੀ ਇੱਕ ਸੌ ਅੱਠ ਐਂਬੂਲੈਂਸ ਰਾਹੀਂ ਗਏ ਨੇ। ਅਸੀਂ ਪ੍ਰਮੋਟ ਕਿਹਨਾਂ ਨੂੰ ਕਰਦੇ ਹਾਂ ਅੱਜ ਕੱਲ੍ਹ? ਅੱਜ ਕੱਲ੍ਹ ਉਹਨਾਂ ਲੋਕਾਂ ਨੂੰ ਪ੍ਰਮੋਟ ਕਰਦੇ ਹਾਂ ਜਿਨ੍ਹਾਂ ਲੋਕਾਂ ਨੇ ਸਾਡਾ ਇੱਕ ਕਮੈਂਟ ਤੱਕ ਨਹੀਂ ਪੜ੍ਹਨਾ ਹੁੰਦਾ। ਹੁਣ ਅਸੀਂ ਕਮੈਂਟ ਵੀ ਸਾਰੇ ਪੜ੍ਹਨੇ ਹੁੰਦੇ ਨੇ ਸਾਡੀ ਟੀਮ ਨੇ। ਮੇਰੇ ਬਾਰਾਂ ਬੰਦੇ ਚੰਡੀਗੜ੍ਹ ਲੱਗੇ ਰਹਿੰਦੇ ਨੇ ਕਮੈਂਟ ਪੜ੍ਹਨ ਵੀ ਕਿਸੇ ਨੂੰ ਬ੍ਰੇਨ ਟਿਊਮਰ ਨਾ ਹੋ ਜਾਵੇ, ਕਿਸੇ ਦਾ ਇਹ ਕਮੈਂਟ ਨਾ ਲੰਘ ਜਾਵੇ ਵੀ ਮੇਰੇ ਬੇਟੇ ਦੇ ਸੱਟ ਲੱਗੀ ਸਤੀਸ਼ ਜੀ, ਕਿਸੇ ਦਾ ਇਹ ਕਮੈਂਟ ਨਾ ਲੰਘ ਜੇ ਵੀ ਮੇਤੋਂ ਜੀ ਪੱਚੀ ਲੱਖ ਰੁਪਈਆ ਲੁਧਿਆਣੇ ਮੰਗਦੇ ਨੇ ਬ੍ਰੇਨ ਆਪਰੇਸ਼ਨ ਦਾ, ਮੈਂ ਜੀ ਹਾਰਟ ਸਟੰਟ ਦਾ ਸਾਢੇ ਛੇ ਲੱਖ ਮੰਗਦੇ ਨੇ, ਵੀ ਮੇਰੀ ਜ਼ਮੀਨ ਵਿਕ ਜੂ ਜੀ, ਚੌਦਾਂ ਵਿੱਘੇ ਹੀ ਆ ਸਾਰੀ, ਵੀ ਉਹ ਕਮੈਂਟ ਨਾ ਲੰਘ ਜੇ। ਕਿਉਂਕਿ ਜੇ ਅਸੀਂ ਉਹ ਕਮੈਂਟ ਨਾ ਪੜ੍ਹਿਆ, ਅਸੀਂ ਉਹਨੂੰ ਫੋਨ ਨਾ ਕੀਤਾ, ਤਾਂ ਅਸੀਂ ਆਪਣੇ ਆਪ ਨੂੰ ਦੋਸ਼ੀ ਮੰਨਦੇ ਹਾਂ ਇਸ ਚੀਜ਼ 'ਚ ਵੀ ਜਿੰਨੇ ਕੁ ਸਾਨੂੰ ਦੇਖਦੇ ਨੇ, ਲੱਖ ਬੰਦਾ ਹੀ ਦੇਖਦਾ, ਉਹ ਕਿਸੇ ਨਾ ਕਿਸੇ ਮਿਆਰ 'ਤੇ ਪਹੁੰਚ ਜਾਂਦਾ, ਉਹ ਕੁਛ ਨਾ ਕੁਛ ਸਮਾਜ ਲਈ ਕਰ ਜਾਂਦਾ। ਪਰ ਸਾਡਾ ਸਮਾਜ ਇੰਨਾ ਗੰਧਲਾ ਹੋ ਚੁੱਕਿਆ। ਪਰਸੋਂ ਪੱਚੀ ਲੱਖ ਰੁਪਈਆ ਮੰਗਿਆ ਮੋਹਾਲੀ ਦੇ ਇੱਕ ਕਾਰਪੋਰੇਟ ਹਸਪਤਾਲ ਨੇ, ਮੈਂ ਉਹ ਆਪਰੇਸ਼ਨ ਤੀਹ ਹਜ਼ਾਰ 'ਚ ਕਰਵਾ ਦਿੱਤਾ। ਸਾਡੀ ਟੀਮ ਸਾਰੀ ਰਾਤ ਲੱਗੀ ਰਹੀ। ਉਹ ਆਪਰੇਸ਼ਨ ਪਤਾ ਕਿਉਂ ਹੋਇਆ? ਕਿਉਂਕਿ ਇੱਕ ਬੰਦੇ ਨੇ ਫੇਸਬੁੱਕ 'ਤੇ ਗੁਰਦਾਸਪੁਰ ਤੋਂ ਕਮੈਂਟ ਕੀਤਾ, ਕਹਿੰਦਾ ਜੀ ਮੈਂ ਮੋਹਾਲੀ ਦੇ ਵਿੱਚ ਹਾਂ, ਮੇਰਾ ਘਰ ਅਤੇ ਜ਼ਮੀਨ ਦੋਨੋਂ ਵਿਕ ਜਾਣਗੀਆਂ, ਪਲੀਜ਼ ਸਾਨੂੰ ਤੁਸੀਂ ਜੇ ਚੰਡੀਗੜ੍ਹ ਹੈਲਪ ਕਰ ਦਿਓ। ਅਸੀਂ ਕੁਛ ਨਹੀਂ ਕੀਤਾ, ਐਮ ਆਰ I report ਮੰਗਾਈ, ਡਾਕਟਰ ਨੂੰ ਭੇਜੀ, ਉਹ ਕਹਿੰਦੇ ਇੱਕ ਰਾਤ 'ਚ ਆਪਰੇਸ਼ਨ ਹੋ ਜੂ, ਆਯੁਸ਼ਮਾਨ ਕਾਰਡ ਹੈਗਾ? ਅਸੀਂ ਕਿਹਾ ਹੈਗਾ ਜੀ। ਡਾਕਟਰ ਪ੍ਰਵੀਨ ਸੋਲੰਕੀ ਨੇ ਉਹ ਆਪਰੇਸ਼ਨ ਕਰਤਾ, ਡਾਕਟਰ ਅਸ਼ੋਕ ਗੁਪਤਾ ਜੀ ਦੀ ਟੀਮ 'ਚ ਹੈ। ਪਿਛਲੇ ਹਫ਼ਤੇ ਇੱਕ ਆਪਰੇਸ਼ਨ ਕਿਸੇ ਦਾ ਕਮੈਂਟ ਆਇਆ, ਸੰਦੀਪ ਮਹਿੰਦਰਾ ਜੀ ਨੇ ਕੀਤਾ, ਸਤਾਰਾਂ ਲੱਖ ਰੁਪਏ ਉਹਦਾ ਮੰਗਦੇ ਸੀ, ਅਸੀਂ ਕਰਵਾਇਆ ਸੱਤਰ ਹਜ਼ਾਰ ਰੁਪਏ 'ਚ। ਉਹ ਰੁਪਈਏ ਪਤਾ ਕਿਹੜੇ ਲੱਗਦੇ ਨੇ? ਸਿਰਫ ਜਿਹੜੇ ਉੱਪਰਲੇ ਖਰਚੇ ਹੁੰਦੇ ਨੇ, ਬਾਕੀ ਸਮਾਨ ਤਾਂ ਇਨਫਰਾਸਟਰਕਚਰ ਤਾਂ ਸਾਨੂੰ ਸਰਕਾਰ ਨੇ ਦਿੱਤਾ ਹੋਇਆ। ਜਾਂ ਜੰਮੂ ਕਸ਼ਮੀਰ ਲੈਂਦਾ, ਅਸੀਂ ਕਿਉਂ ਨਹੀਂ ਲੈ ਸਕਦੇ? ਅਸੀਂ ਲੈ ਸਕਦੇ ਹਾਂ, ਪਰ ਸਾਡੀ ਟੀਮ ਨੂੰ ਭਰਾਵੋ ਅੱਜ ਕੱਲ੍ਹ ਪ੍ਰਮੋਟ ਬਹੁਤ ਘੱਟ ਕਰਦੇ ਨੇ। ਅਸੀਂ ਪੰਜ ਸੱਤ ਸੌ ਤੱਕ ਸ਼ੇਅਰ ਹੁੰਦੇ ਹਾਂ ਵੱਧ ਤੋਂ ਵੱਧ। ਇਸ ਲਈ ਆਉਣ ਵਾਲਾ ਜਿਹੜਾ ਸਮਾਂ ਆ ਰਿਹਾ, ਮੇਰੀ ਉਮਰ ਹੋ ਗਈ ਪਚਵੰਜਾ ਸਾਲ, ਮੈਂ ਹੁਣ ਹੋਰ ਜ਼ਿਆਦਾ ਸਮਾਂ ਇਹ ਕੰਮ ਨਹੀਂ ਕਰ ਸਕਦਾ ਇਕੱਲਾ, ਕਿਉਂਕਿ ਇਕੱਲਾ ਹੀ ਇੰਜਣ, ਪਿੱਛੇ ਰੇਲ ਦਾ ਡੱਬਾ ਜਿਹੜਾ ਜੁੜਿਆ ਹੋਇਆ, ਉਹਦੇ 'ਚ ਮੁਸਾਫਰ ਬਹੁਤ ਜ਼ਿਆਦਾ ਨੇ। ਮੁਸਾਫਰ ਆਪਦਾ ਕੰਮ ਕਰਵਾ ਕਰਵਾ ਕੇ ਉਤਰਦੇ ਜਾਂਦੇ ਨੇ ਅਤੇ ਪਿੱਛੋਂ ਉਹ ਸਾਡੇ ਨਾਲ ਕੋਈ ਲਿੰਕ ਨਹੀਂ ਰੱਖਦੇ। ਸਾਰੀ ਦਿਹਾੜੀ ਉਹਨਾਂ ਨੇ ਲੱਚਰ ਬਲੌਗਰ, ਧੂਤੇ ਭਾਨੇ, ਭਗੌੜੇ, ਫਲਾਣੇ ਢਿਮਕੇ, ਕੀਰਤ, ਬਾਹਰਲਿਆਂ ਦੇਸਾਂ ਤੱਕ, ਕੈਨੇਡਾ ਤੱਕ ਲੱਚਰਤਾ ਫੈਲੀ ਪਈ ਹੈ। ਇਹ ਤਾਂ ਸ਼ੁਕਰ ਹੈ ਰੱਬ ਦਾ ਵੀ ਟਿਕਟੋਕ ਬੰਦ ਹੋ ਗਈ, ਪਰ ਲੇਕਿਨ ਅਸੀਂ ਕਹਿੰਦੇ ਹਾਂ ਵੀ ਜਿਹੜੀ ਸਾਡੀ ਜਗ੍ਹਾ ਏ ਉਹਨੂੰ ਉਹ ਤਾਂ ਪ੍ਰਮੋਟ ਕਰਨ ਜਿਨ੍ਹਾਂ ਲੋਕਾਂ ਨੂੰ ਅਸੀਂ ਜ਼ਿੰਦਗੀ ਦੇ ਵਿੱਚ ਉੱਪਰ ਤੱਕ ਲੈ ਕੇ ਜਾਂਦੇ ਹਾਂ, ਉਹਦੀ ਜ਼ਿੰਦਗੀ ਬਚਾ ਕੇ ਲਿਆਉਂਦੇ ਹਾਂ। ਹੁਣ ਤੁਸੀਂ ਇਹ ਗਾਇਕਾਂ 'ਤੇ ਹੀ ਲਾ ਲਓ, ਕਿਹੜਾ ਗਾਇਕ ਤੁਹਾਡੇ ਕਮੈਂਟ ਦਾ ਜਵਾਬ ਦਿੰਦਾ? ਸਾਨੂੰ ਪੰਦਰਾਂ ਸਾਲ ਹੋ ਗਏ, ਮੰਨਿਆ ਵੀ ਦੋ ਚਾਰ ਕਮੈਂਟਾਂ ਦਾ ਨਹੀਂ ਜਵਾਬ ਦਿੱਤਾ ਜਾਊ, ਅਸੀਂ ਸਾਰੇ ਕਮੈਂਟ ਲਾਈਕ ਕਰਦੇ ਹਾਂ, ਪਰ ਸਾਡੇ ਲੋਕ ਪੰਜਾਬੀ ਸੱਭਿਆਚਾਰ ਨੂੰ ਇੰਨਾ ਇੰਨਾ ਗੰਧਲਾ ਕਰ ਚੁੱਕੇ ਨੇ। ਆਹ ਦੇਖ ਲਓ ਹੁਣ ਆਹ ਭਾਈ ਸਾਹਿਬ ਨੇ, ਇਹਨਾਂ ਨੂੰ ਕਿੱਥੋਂ ਤੱਕ ਲੈ ਕੇ ਗਏ ਪੰਜਾਬੀ।
ਆਹ ਟੋਕਰਾ ਟੀਵੀ ਵਾਲੇ ਭਾਈ ਸਾਹਿਬ ਨੇ, ਇਹਨਾਂ ਨੇ ਫੱਟੇ ਚੱਕ ਕੇ ਰੱਖੇ ਜਿੰਨਾ ਚਿਰ ਇਹ ਸਿਰੇ ਪਹੁੰਚ ਕੇ ਥੱਲੇ ਨਹੀਂ ਗਿਰਿਆ। ਕੀ ਅਸੀਂ ਹੁਣ ਆਪਣੇ ਆਪ ਨੂੰ ਸੁਧਾਰ ਨਹੀਂ ਸਕਦੇ? ਕੀ ਅਸੀਂ ਮਿਆਰੀ ਚੀਜ਼ਾਂ ਨੂੰ ਪ੍ਰਮੋਟ ਨਹੀਂ ਕਰ ਸਕਦੇ? ਮੈਂ ਤਾਂ ਮਾਨ ਸਾਹਿਬ ਨੂੰ ਵੀ ਕਹੂੰਗਾ ਵੀ ਮਾਨ ਸਾਹਿਬ, ਆਹ ਜਿਹੜਾ ਬੰਦਾ ਤੁਹਾਡੇ ਨਾਲ ਖੜ੍ਹਾ ਹੈ, ਇਹ ਲੱਚਰਤਾ ਦੀ ਪਰਿਭਾਸ਼ਾ ਦਾ ਪ੍ਰਤੱਖ ਰੂਪ ਹੈ। ਇਸ ਬੰਦੇ ਨੇ ਭਾਬੀ ਦਾ ਰਿਸ਼ਤਾ, ਜੇਠ ਦਾ ਰਿਸ਼ਤਾ ਤਾਰ ਤਾਰ ਕਰਤਾ। ਮਾਨ ਸਾਹਿਬ, ਮੈਨੂੰ ਬਹੁਤ ਅਫਸੋਸ ਹੋਇਆ, ਦਿਲੋਂ ਅਫਸੋਸ ਹੋਇਆ। ਬਹੁਤ ਚੰਗੀ ਤਰ੍ਹਾਂ ਜਾਣਦੇ ਹੋ ਤੁਸੀਂ ਮੈਨੂੰ। ਜਦੋਂ ਇਸ ਬੰਦੇ ਨੂੰ ਵੀ ਪ੍ਰਮੋਟ ਅਸੀਂ ਖੁਦ ਕਰਦੇ ਹਾਂ, ਇਹੋ ਜਿਹਾ ਬਜ਼ੁਰਗਾਂ ਨੂੰ ਜਿਹੜੇ ਆਹ ਦੇਖੋ, ਆਹ ਗਾਇਕ ਨੇ, ਬਹੁਤ ਚੰਗੇ ਬੰਦੇ ਸੀ, ਇਹਨਾਂ ਨੂੰ ਪ੍ਰਮੋਟ ਕਰਦੇ ਹਾਂ ਜੋ ਸਾਡੇ ਸਮਾਜ ਨੂੰ ਗੰਧਲਾ ਕਰਦੇ ਨੇ। ਸੋ ਇਸੇ ਕਰਕੇ ਸ਼ਾਇਦ ਇਸ ਹਫਤੇ 'ਚ ਅੰਤਲੀਆਂ ਵੀਡੀਓ ਹੋਣਗੀਆਂ ਮੇਰੀਆਂ ਇਹ, ਵੱਧ ਤੋਂ ਵੱਧ ਹਫਤਾ ਹੋਰ ਮੈਂ ਇਹ ਕੰਮ ਕਰ ਸਕਦਾ, ਕਿਉਂਕਿ ਅਜਿਹੇ ਸਮਾਜ ਦੇ ਵਿੱਚ ਕੰਮ ਕਰਨ ਦਾ ਵੀ ਕੋਈ ਫਾਇਦਾ ਨਹੀਂ ਜਿੱਥੇ ਇੱਕ ਬੰਦੇ ਨੂੰ, ਉਸਦੇ ਕੰਮਾਂ ਨੂੰ ਵੀਹ ਸਾਲ ਹਾਸ਼ੀਏ 'ਤੇ ਧੱਕ ਕੇ ਰੱਖਿਆ ਗਿਆ ਹੋਵੇ। ਬਹੁਤ ਭੀੜਾਂ ਪੈਂਦੀਆਂ ਨੇ ਸਾਡੇ 'ਤੇ, ਅਸੀਂ ਤੁਹਾਨੂੰ ਦੱਸਦੇ ਨਹੀਂ। ਬਹੁਤ ਕਾਰਪੋਰੇਟ ਦੇ ਲਾਲਚ ਆਉਂਦੇ ਨੇ, ਪਰ ਹੁਣ ਲਾਸਟ ਹੈ, ਅਗਲੇ ਹਫਤੇ ਇਹ ਕੰਮ ਬੰਦ ਕਰਨ ਜਾ ਰਿਹਾ।